ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਕਰੋ।
ਮਾਫ ਕਰੋ, ਮਾਫ ਕਰੋ।
ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਕਰੋ।
ਮਾਫ ਕਰੋ, ਮਾਫ ਕਰੋ।
ਸਿੱਖਿਆ ਤੇ ਸਿਹਤ ਹਰ ਇੱਕ ਲਈ ਲਾਜ਼ਮੀ ਕਰੋ।
ਲਾਜ਼ਮੀ ਕਰੋ, ਲਾਜ਼ਮੀ ਕਰੋ।
ਸਿੱਖਿਆ ਤੇ ਸਿਹਤ ਹਰ ਇੱਕ ਲਈ ਲਾਜ਼ਮੀ ਕਰੋ।
ਲਾਜ਼ਮੀ ਕਰੋ, ਲਾਜ਼ਮੀ ਕਰੋ।
ਦੀ ਜਿਹੜੀ ਟਰਮ ਹੈ, ਉਹ ਪੂਰੀ ਕਰ ਚੁੱਕੇ ਆ। 9 ਤੋਂ 12 ਵਜੇ ਤੱਕ ਦਾ ਜਿਹੜਾ ਆਪਣਾ ਟਾਈਮ ਹੈ, ਉਹ ਪੂਰਾ ਹੋ ਗਿਆ। ਮੈਂ ਪਹਿਲੀ ਬੇਨਤੀ ਤਾਂ ਇਹ ਕਰਨੀ ਚਾਹੁੰਦਾ ਕਿ ਅਖਬਾਰਾਂ ਨੇ, ਸੋਸ਼ਲ ਮੀਡੀਆ ਨੇ, ਸਾਡਾ ਜਿਹੜਾ ਇਲੈਕਟ੍ਰੋਨਿਕ ਮੀਡੀਆ ਹੈ, ਇਸ ਮੀਡੀਆ ਦੇ ਜ਼ਰੀਏ ਸਾਡੀ ਗੱਲਬਾਤ ਜਿਹੜੀ ਹੈ, ਉਹ ਸਰਕਾਰ ਤੱਕ ਪੁੱਜ ਚੁੱਕੀ ਹੈ ਔਰ ਸਰਕਾਰ ਦੀ ਨਲਾਇਕੀ ਤੇ ਅਣਗਹਿਲੀ ਜਿਹੜੀ ਹੈ, ਉਹ ਸਾਫ਼ ਝਲਕ ਰਹੀ ਹੈ, ਜਿਹਦੇ ਕਰਕੇ ਆਪਾਂ ਨੂੰ ਇਹ ਜਿਹੜਾ ਰੋਸ ਧਰਨਾ ਹੈ, ਇਹ ਲੰਮਾ ਕਰਨਾ ਪੈ ਰਿਹਾ ਹੈ। ਔਰ ਕੋਈ ਕਿਸੇ ਦਾ ਜੀ ਨਹੀਂ ਕਰਦਾ, ਕਿਉਂਕਿ ਆ ਪਿੱਛੇ ਜਿਹੇ ਕੋਈ 2 ਕੁ ਦਿਨ ਹੋ ਗਏ, ਮੇਰੀ ਨਿੱਜੀ ਤੌਰ ਤੇ ਗੱਲਬਾਤ ਜਿਹੜੀ ਹੈ ਉਹ ਹੋਈ ਸੀ, ਉਹਨੇ ਇੱਕ ਚਰਚਾ ਵੀ ਛੇੜੀ। ਉਹਦੇ ਵਿੱਚ ਇੱਕ ਜਿਹੜਾ ਟੈਂਡਰਾਂ ਨੂੰ ਲੈ ਕੇ ਉਹ ਸਾਡੇ ਗਰੁੱਪ ਦੇ ਵਿੱਚ ਪਾਇਆ ਗਿਆ। ਅਸਲ ਦੇ ਵਿੱਚ ਉਹ ਟੈਂਡਰ ਜਿਹੜੇ ਸੀਗੇ, ਉਹ ਜਿਹੜਾ ਟੋਭੇ ਦੀ ਸਫਾਈ ਕਰਨ ਦਾ ਸੀ। ਹੁਣ ਉਸ ਦੇ ਮੁਤਾਬਕ ਅਗਰ ਆਪਾਂ ਦੇਖ ਲਈਏ ਕਿ ਉਹ ਪੁਰਾਣਾ ਕੰਮ ਹੈ ਔਰ ਸਾਡੇ ਧਰਨਾ ਲਾਉਣ ਤੋਂ ਪਹਿਲਾਂ ਦਾ ਕੰਮ ਸੀ ਔਰ ਨਵੀਂ ਇੰਪਰੂਵਮੈਂਟ ਜਿਹੜੀ ਹੈ, ਉਹ ਸਰਕਾਰ ਵੱਲੋਂ ਕੋਈ ਨਹੀਂ ਕੀਤੀ ਗਈ। ਲੇਕਿਨ ਇਹ ਧਰਨਾ ਜਿਹੜਾ, ਇਹ ਲਗਾਤਾਰ ਓਨਾ ਸਮਾਂ ਚੱਲੇਗਾ ਜਿੰਨਾ ਸਮਾਂ ਇਹਦਾ ਸਰਕਾਰ ਵੱਲੋਂ ਪਰਮਾਨੈਂਟ ਹੱਲ ਨਹੀਂ ਕੱਢਿਆ ਜਾਂਦਾ। ਮੈਂ ਇਹ ਧਰਨੇ ਦੇ ਵਿੱਚ ਸ਼ਮੂਲੀਅਤ ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ ਸਮੁੱਚੇ ਸ਼ਹਿਰੀਆਂ ਨੂੰ, ਜਥੇਬੰਦੀਆਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਇਹਦੇ 'ਚ ਆਪਾਂ ਤਨਦੇਹੀ ਦੇ ਨਾਲ ਸ਼ਹਿਰ ਦੀ ਸੁੰਦਰਤਾ ਔਰ ਸ਼ਹਿਰੀ ਲੋਕਾਂ ਨੂੰ ਬਿਮਾਰੀਆਂ ਤੋਂ ਬਚਾਉਣ ਦੇ ਲਈ ਇਹਦੇ ਤੇ ਆਪਾਂ ਆਪਦੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਇਹਦੇ ਵੱਲ ਧਿਆਨ ਦਈਏ।